ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਇਨਫਲੂਐਂਸਰ ਕਮਲ ਕੌਰ ਦੀ ਮਿਲੀ ਬਠਿੰਡਾ ਵਿਖੇ ਲਾਸ਼, ਲੁਧਿਆਣਾ ਤੋਂ ਸੀ ਰਹਿਣ ਵਾਲੀ, ਪਰਿਵਾਰ ਨੇ ਦੱਸੀ ਪੂਰੀ ਗੱਲ। ਤੁਹਾਨੂੰ ਦੱਸ ਦਈਏ ਕਿ ਇਹ ਉਹ ਲੜਕੀ ਹੈ ਜੋ ਕਿ ਇੰਸਟਾਗ੍ਰਾਮ ਤੇ ਉੱਤੇ ਬਹੁਤ ਸਾਰੀਆਂ ਵੀਡੀਓ ਬਣਾ ਕੇ ਚਰਚਾ ਦੇ ਵਿੱਚ ਰਹਿਣ ਵਾਲੀ ਕਮਲ ਕੌਰ, ਜੋ ਕਿ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਲੋਕਾਂ ਨੂੰ ਐਂਟਰਟੇਨਮੈਂਟ ਕਰਦੀ ਸੀ। ਕਮਲ ਕੌਰ, ਇਹਨਾਂ ਨੂੰ ਤੁਸੀਂ ਬਖੂਬੀ ਜਾਣਦੇ ਹੋਵੋਗੇ। ਇਹ ਕਮਲ ਕੌਰ ਨੇ ਜੋ ਕਿ ਇੰਸਟਾਗ੍ਰਾਮ ਦੇ ਉੱਤੇ ਬਹੁਤ ਸਾਰੀਆਂ ਵੀਡੀਓ ਬਣਾ ਕੇ ਲੋਕਾਂ ਦੇ ਰੂਬਰੂ ਹੁੰਦੇ ਤੇ ਲੋਕਾਂ ਨੂੰ ਜਿਹੜਾ ਆ ਐਂਟਰਟੇਨ ਕਰਦੇ, ਤੇ ਇਹ ਇੰਸਟਾਗ੍ਰਾਮ ਦੇ ਉੱਤੇ ਇਹਨਾਂ ਦੀਆਂ ਬਹੁਤ ਸਾਰੀਆਂ ਵੀਡੀਓ ਬਹੁਤ ਸਾਰੇ ਮਿਲੀਅਨ ਟ੍ਰਿਲੀਅਨ ਦੇ ਵਿੱਚ ਜਾਂਦੀਆਂ ਤੇ ਬਹੁਤ ਜ਼ਿਆਦਾ ਜਿਹੜਾ ਆ ਚਰਚਾ ਦੇ ਵਿੱਚ ਵੀ ਇਹ ਜੋ ਲੜਕੀ ਕਮਲ ਕੌਰ ਭਾਬੀ ਦੱਸੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਸੋਸ਼ਲ ਮੀਡੀਆ ਇਨਫਲੂਐਂਸਰ ਸੀ। ਸੋਸ਼ਲ ਮੀਡੀਆ ਇਨਫਲੂਐਂਸਰ ਕਮਲ ਕੌਰ ਦੀ ਲਾਸ਼ ਬਠਿੰਡਾ ਵਿੱਚ ਇੱਕ ਕਾਰ ਦੇ ਅੰਦਰ ਮਿਲੀ ਹੈ, ਜਿਸ ਤੋਂ ਬਾਅਦ ਕਾਫੀ ਸਵਾਲ ਖੜੇ ਹੋ ਰਹੇ ਹਨ। ਕਮਲ ਕੌਰ ਅਕਸਰ ਹੀ ਆਪਣੀ ਵੀਡੀਓਜ਼ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦੀ ਸੀ ਅਤੇ ਸੋਸ਼ਲ ਮੀਡੀਆ ਤੇ ਉਹ ਕਾਫੀ ਵੀਡੀਓਜ਼ ਆਉਂਦੀਆਂ ਤੇ ਪਾ ਕੇ ਲੋਕਾਂ ਨੂੰ ਕਾਫੀ ਜ਼ਿਆਦਾ ਐਂਟਰਟੇਨਮੈਂਟ ਕਰਦੇ ਸੀ। ਉਸ ਦੀ ਲਾਸ਼ ਗੱਡੀ ਵਿੱਚ ਮਿਲੀ ਹੈ, ਜਿਸ ਤੋਂ ਬਾਅਦ ਪੁਲਿਸ ਮਾਮਲੇ ਦੀ ਜਾਂਚ ਤਾਂ ਜ਼ਰੂਰ ਕਰ ਰਹੀ ਹੈ, ਪਰ ਕਮਲ ਕੌਰ ਦਾ ਸਬੰਧ ਲੁਧਿਆਣੇ ਦੇ ਨਾਲ ਸੀ। ਲੁਧਿਆਣਾ ਦੀ ਰਹਿਣ ਵਾਲੀ ਇਸ ਕਮਲ ਕੌਰ ਦੇ ਪਰਿਵਾਰ ਵਿੱਚ ਮਾਤਾ ਪਿਤਾ ਦੇ ਨਾਲ ਦੋ ਭਰਾ ਅਤੇ ਤਿੰਨ ਭੈਣਾਂ ਸਨ, ਜਿਨ੍ਹਾਂ ਵਿੱਚੋਂ ਇੱਕ ਭੈਣ ਦਾ ਵਿਆਹ ਹੋਇਆ ਹੈ, ਜਦੋਂ ਕਿ ਬਾਕੀ ਦੋ ਹਾਲੇ ਨਹੀਂ ਵਿਆਹੀਆਂ ਸਨ। ਇਹਨਾਂ ਵਿੱਚੋਂ ਇੱਕ ਕਮਲ ਕੌਰ ਸੀ, ਜਿਸ ਦੀ ਹੁਣ ਮੌਤ ਹੋ ਚੁੱਕੀ ਹੈ। ਉਸ ਦੀ ਭੈਣ ਨੀਤੂ ਨੇ ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਸਾਨੂੰ ਰਾਤ ਨੂੰ ਹੀ ਫੋਨ ਆਇਆ ਸੀ ਕਿ ਉਸ ਦੀ ਭੈਣ ਨੇ ਹੀ ਦੱਸਿਆ ਕਿ ਸਾਨੂੰ ਰਾਤ ਨੂੰ ਹੀ ਫੋਨ ਆਇਆ ਸੀ ਕਿ ਇਹ ਕਿਸ ਤਰ੍ਹਾਂ ਉਸ ਦੀ ਲਾਸ਼ ਮਿਲੀ ਹੈ। ਉਹਨਾਂ ਕਿਹਾ ਕਿ ਸਾਨੂੰ ਨਹੀਂ ਪਤਾ ਕਿ ਇਹ ਕਿਉਂ ਅਤੇ ਕਿਸ ਨੇ ਕੀਤਾ ਹੈ, ਉਹ ਉਹਨਾਂ ਨੂੰ ਇਸ ਗੱਲ ਬਾਰੇ ਕੋਈ ਜਾਣਕਾਰੀ ਨਹੀਂ ਹੈ। ਪੁਲਿਸ ਨੇ ਇਸ ਮਾਮਲੇ ਦੀ ਜਾਂਚ ਕਰਨੀ ਪੁਲਿਸ ਨੂੰ ਇਸ ਮਾਮਲੇ ਦੀ ਜਾਂਚ ਕਰਨੀ ਚਾਹੀਦੀ ਹੈ। ਪਰਿਵਾਰ ਦੇ ਵਿੱਚ ਬੜਾ ਦੁੱਖ ਹੈ। ਉਹ ਇੱਕ ਆਮ ਘਰ ਤੋਂ ਸੀ ਅਤੇ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੀ ਸੀ। ਉਹਨਾਂ ਕਿਹਾ ਕਿ ਸਾਨੂੰ ਕੋਈ ਫੋਨ ਰਾਹੀਂ ਹੀ ਜਾਣਕਾਰੀ ਮਿਲੀ ਹੈ ਕਿ ਉਸ ਦੀ ਲੁਧਿਆਣਾ ਦੇ ਵਿੱਚ ਹੀ ਰਹਿੰਦਾ ਹੈ, ਪਰਿਵਾਰ ਲੁਧਿਆਣਾ 'ਚ ਰਹਿੰਦਾ ਹੈ, ਤੇ ਉਹਨਾਂ ਕਿਹਾ ਕਿ ਇੱਕ ਭੈਣ ਦਾ ਵਿਆਹ ਹੋਇਆ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਦੀ ਪੁਲਿਸ ਨੂੰ ਡੂੰਘਾਈ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ। ਤੁਹਾਨੂੰ ਦੱਸ ਦਈਏ ਕਿ ਕਮਲ ਕੌਰ ਜੋ ਕਿ ਮੀਡੀਆ ਦੇ ਵਿੱਚ ਬਹੁਤ ਜ਼ਿਆਦਾ ਛਾਈ ਰਹਿੰਦੀ ਹੈ, ਬਹੁਤ ਜ਼ਿਆਦਾ ਐਕਟਿਵ ਰਹਿੰਦੀ ਹੈ, ਬਹੁਤ ਜ਼ਿਆਦਾ ਜਿਹੜੀਆਂ ਵੀਡੀਓ ਉਹਨਾਂ ਦੀਆਂ ਚਰਚਾ ਦੇ ਵਿੱਚ ਵੀ ਜਾਂਦੀਆਂ ਨੇ, ਬਹੁਤ ਜ਼ਿਆਦਾ ਚਰਚਾ ਉਹਨਾਂ ਦੀਆਂ ਵੀਡੀਓਜ਼ ਦੀ ਵਿੱਚ ਥਾਂ ਟਿਕਾਣਿਆਂ ਤੇ ਹੁੰਦੀਆਂ ਵੀ ਰਹਿੰਦੀਆਂ ਨੇ। ਪਰ ਤੁਹਾਨੂੰ ਦੱਸ ਦਈਏ ਕਿ ਕਮਲ ਕੌਰ ਦੀ ਜਿਹੜੀ ਇਹ ਅਚਨਚੇਤ ਜਿਹੜੀ ਇਹ ਮੌਤ ਹੋ ਚੁੱਕੀ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇੱਕ ਪਾਰਕਿੰਗ ਦੇ ਵਿੱਚ ਗੱਡੀ ਦੇ ਵਿੱਚੋਂ ਲਾਸ਼ ਮਿਲੀ, ਜਦੋਂ ਕਿ ਉਸ ਲਾਸ਼ ਤੋਂ ਕਾਫੀ ਜ਼ਿਆਦਾ ਬਦਬੂ ਆ ਰਹੀ ਸੀ। ਟੀਵੀ ਸਕਰੀਨ ਦੇ ਉੱਤੇ ਤੁਸੀਂ ਦੇਖਦੇ ਪਏ ਹੋ ਕਿ ਇਹ ਗੱਡੀ ਜੋ ਹੈ, ਇਹ ਗੱਡੀ ਕਮਲ ਦੀ ਹੈ। ਇਸੇ ਗੱਡੀ ਦੇ ਵਿੱਚੋਂ ਜਿਹੜੀ ਇਹ ਕਮਲ ਕੌਰ ਦੀ ਜਿਹੜੀ ਇਹ ਲਾਸ਼ ਮਿਲਦੀ ਹੈ ਤੇ ਲਾਸ਼ ਨੂੰ ਜਿਹੜਾ ਆ ਉਹ ਪੁਲਿਸ ਅਧਿਕਾਰੀਆਂ ਨੇ ਆਪਣੇ ਜਿਹੜਾ ਆ ਉਹ ਲੈ ਲਿਆ ਹੈ ਤੇ ਇਸ ਦੀ ਜਿਹੜੀ ਹੈ ਉਹ ਜਾਣਕਾਰੀ ਜਟਾਉਣੀ ਸ਼ੁਰੂ ਕਰ ਦਿੱਤੀ ਹੈ। ਜੋ ਕਿ ਜਾਣਕਾਰੀ ਅੱਗੇ ਨਿਕਲੇਗੀ ਉਹ ਵੀ ਸਾਂਝੀ ਕਰ ਦਿੱਤੀ ਜਾਏਗੀ। ਪਰ ਫਿਲਹਾਲ ਦੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹ 'ਚ ਇਹੀ ਆ ਰਿਹਾ ਕਿ ਕਮਲ ਕੌਰ ਦੀ ਜਿਹੜੀ ਏ ਉਹ ਮੌਤ ਹੋ ਚੁੱਕੀ ਏ। ਕਮਲ ਕੌਰ ਦੀ ਲਾਸ਼ ਗੱਡੀ ਦੇ ਵਿੱਚੋਂ ਮਿਲਦੀ ਏ, ਇੱਕ ਗੱਡੀ ਦੇ ਵਿੱਚੋਂ ਲਾਸ਼ ਮਿਲਦੀ ਏ, ਜੋ ਕਿ ਇੱਕ ਪਾਰਕਿੰਗ ਦੇ ਵਿੱਚ ਗੱਡੀ ਖੜੀ ਸੀ ਤੇ ਪਾਰਕਿੰਗ ਦੇ ਵਿੱਚੋਂ ਕਮਲ ਕੌਰ ਦੀ ਲਾਸ਼ ਜਿਹੜੀ ਉਹ ਇੱਕ ਗੱਡੀ ਦੇ ਵਿੱਚੋਂ ਮਿਲਦੀ ਏ। ਆਓ ਤਸਵੀਰਾਂ ਦੇਖ ਲੈਂਦੇ ਹਾਂ, ਕਰ ਲੈਂਦੇ ਹਾਂ ਗੱਲਬਾਤ ਕੀ ਕੀ ਕਹਿੰਦੇ ਨੇ ਸਥਾਨੀ ਲੋਕ ਤੇ ਉਹਦੀ ਭੈਣ ਤੇ ਪੁਲਿਸ ਪ੍ਰਸ਼ਾਸਨ ਇਸ ਬਾਰੇ ਕੀ ਕਹਿੰਦਾ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨੀਤੂ।
ਅੱਛਾ, ਕਮਲ ਕੌਰ ਤੁਹਾਡੇ ਕੀ ਲੱਗਦੇ ਸੀ?
ਮੇਰੇ ਸਿਸਟਰ।
ਅੱਛਾ, ਕੀ ਗੱਲਬਾਤ ਹੋਈ ਆ ਬਠਿੰਡੇ ਵਿੱਚ? ਕਹਿੰਦੇ ਉਹਨਾਂ ਦੀ ਡੈਥ ਹੋਈ ਹੈ, ਕੀ ਗੱਲ ਹੋਈ ਸੀ, ਕਦੋਂ ਦੀ ਗੱਲ?
ਸਰ, ਸਾਨੂੰ ਤਾਂ ਫੋਨ ਆਇਆ ਤਾਂ ਪਤਾ ਲੱਗਿਆ ਹੈ ਕਿ ਇਸ ਤਰ੍ਹਾਂ ਇਸ ਤਰ੍ਹਾਂ ਵਾਰਦਾਤ ਹੋ ਗਈ ਆ।
ਅੱਛਾ ਅੱਛਾ ਜੀ।
ਅਤੇ ਹੋਰ ਸਾਨੂੰ ਕੁਛ ਨਹੀਂ ਪਤਾ ਇਸ ਚੀਜ਼ ਬਾਰੇ।
ਅੱਛਾ, ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਸੀਗੇ?
ਬਹੁਤ ਹੀ ਜ਼ਿਆਦਾ ਰਹਿੰਦੇ ਸੀ।
ਹੂੰ। ਅੱਛਾ, ਘਰ 'ਚ ਕੌਣ ਕੌਣ ਨੇ ਜੀ?
ਮੇਰੇ ਘਰ 'ਚ ਮੇਰੀ ਫੈਮਿਲੀ, ਭਰਾ, ਭੈਣ।
ਹਾਂਜੀ।
ਦੋ ਭਰਾ ਹੈਗੇ ਆ, ਤਿੰਨ ਸਿਸਟਰ ਹੈਗੇ ਸੀ ਅਸੀਂ। ਇੱਕ ਦੀ ਮੈਰਿਜ ਹੋ ਚੁੱਕੀ ਆ, ਦੋ ਦੀ ਮੈਰਿਜ ਨਹੀਂ ਹੋਈ ਸੀ।
ਅੱਛਾ ਜੀ। ਅੱਛਾ, ਕਿਹਰੋਂ ਦੀ ਗੱਲ ਹੈ ਜੀ? ਡੈਥ ਕਿਹਰੋਂ ਹੋਈ ਹੈ ਇਹਨਾਂ ਦੀ, ਕਿਹੜੀ ਜਗ੍ਹਾ ਤੇ ਹੋਈ?
ਬਠਿੰਡੇ ਹੋਈ ਆ ਔਰ ਇਹ ਗਿਆਰਾਂ ਕੁ ਵਜੇ ਮੰਮੀ ਨੇ ਮੇਰਾ ਫੋਨ ਕੀਤਾ ਸੀ।
ਅੱਛਾ ਜੀ।
ਉਹਨਾਂ ਦਾ ਨੰਬਰ ਸਵਿਚ ਆਫ ਆ ਰਿਹਾ ਸੀ।
ਅੱਛਾ ਜੀ।
ਮੰਗਲਵਾਰ ਦੀ ਗੱਲ ਹੈ।
ਠੀਕ ਹੈ ਜੀ।
ਹਾਂਜੀ।
ਅੱਛਾ, ਤੇ ਇਹਨਾਂ ਦੀ ਇਹ ਆਪਣੀ ਗੱਡੀ 'ਚ ਕੀ ਕਰਨ ਗਏ ਸੀ ਉੱਥੇ?
ਇਹਨਾਂ ਨੇ ਆਪਣੀ ਗੱਡੀ ਰਿਪੇਅਰ ਕਰਾਉਣ ਵਾਸਤੇ ਗਏ ਸੀ ਕਿ ਮੈਂ ਉੱਥੇ ਜਾ, ਮੇਰੀ ਜਾਣ ਪਹਿਚਾਣ ਆ, ਮੈਂ ਉੱਥੇ ਗੱਡੀ ਰਿਪੇਅਰ ਕਰਾਉਣੀ ਆ।
ਅੱਛਾ ਜੀ। ਅੱਛਾ ਜੀ।
ਹਾਂਜੀ।
ਅੱਛਾ, ਤੁਹਾਨੂੰ ਫਿਰ ਕਿੱਦਾਂ ਪਤਾ ਲੱਗਿਆ? ਕਿਸੇ ਨੇ ਤੁਹਾਨੂੰ ਦੱਸਿਆ ਜਾਂ ਕਿੱਦਾਂ?
ਸਾਨੂੰ ਫੋਨ ਆਇਆ ਸੀ, ਮੇਰੇ ਮੰਮਾ ਨੂੰ ਫੋਨ ਆਇਆ ਸੀ ਤਾਂ ਪਤਾ ਲੱਗਿਆ ਹੈ।
ਅੱਛਾ ਜੀ। ਅੱਛਾ, ਪਰਿਵਾਰਕ ਮੈਂਬਰਾਂ ਨੂੰ ਕਿਸੇ ਤੇ ਸ਼ੱਕ ਹੋਵੇ ਤੁਹਾਡੇ, ਕਿਉਂਕਿ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਸੀਗੇ?
ਹਾਂਜੀ। ਨਹੀਂ, ਇਸ ਤਰ੍ਹਾਂ ਕੁਛ ਨਹੀਂ ਆ।
ਅੱਛਾ, ਪੁਲਿਸ ਨਾਲ ਗੱਲਬਾਤ ਕੀਤੀ ਗਈ? ਪੁਲਿਸ ਕਾਰਵਾਈ ਕਰ ਰਹੀ ਹੈ ਜੀ?
ਹਾਂਜੀ, ਦੇਖੋ ਕਰ ਤਾਂ ਰਹੀ ਆ, ਬਾਕੀ ਪਤਾ ਨਹੀਂ ਸਰ।
ਅੱਛਾ ਜੀ। ਤੇ ਇਹ ਇਹ ਵਿਆਹ ਮੈਰਿਜ ਸੀਗੀ ਹੋਈ ਹੋਈ ਇਹਨਾਂ ਦੀ?
ਨਹੀਂ, ਇਹਨਾਂ ਦਾ ਵਿਆਹ ਨਹੀਂ ਹੋਇਆ ਸੀ।
ਅੱਛਾ ਜੀ, ਵਿਆਹ ਨਹੀਂ ਹੋਇਆ ਸੀਗਾ।
ਅਨਮੈਰਿਡ।
ਅੱਛਾ, ਲੰਬੇ ਸਮੇਂ ਤੋਂ ਸੋਸ਼ਲ ਮੀਡੀਆ ਤੇ ਐਕਟਿਵ ਸੀਗੇ, ਤੁਹਾਡੇ ਨਾਲ ਕੋਈ ਅਹ, ਘਰ ਵਿੱਚ ਕੋਈ ਗੱਲਬਾਤ ਹੋਈ ਹੋਵੇ ਜਿਸ ਹਿਸਾਬ ਨਾਲ ਉਹ ਤੁਸੀਂ ਕਿਹਾ ਵੀ ਉਹਨਾਂ ਦੀ ਡੈਥ ਹੋ ਚੁੱਕੀ ਹੈ, ਇਹ ਤੁਸੀਂ ਇਹਨੂੰ ਕਤਲ ਹੋਇਆ ਜਾਂ ਕਿੱਦਾਂ, ਕਿਹਨੂੰ ਕੀ ਸਮਝਦੇ ਹੋ?
ਸਰ, ਆਪਾਂ ਕੁਝ ਕਹਿ ਨਹੀਂ ਸਕਦੇ ਕੀ ਹੋਇਆ ਕੀ ਨਹੀਂ, ਉਹ ਤਾਂ ਪਰਮਾਤਮਾ ਜਾਣੇ।
ਅੱਛਾ ਜੀ।
ਹਾਂਜੀ, ਘਰ ਦੇ ਵਿੱਚ ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ, ਕੁਛ ਲੜਾਈ ਨਹੀਂ, ਝਗੜਾ ਨਹੀਂ।
ਅੱਛਾ, ਤੁਹਾਨੂੰ ਤੁਹਾਡੀ ਸਿਸਟਰ ਨੇ ਕਦੀ ਤੁਹਾਡੇ ਨਾਲ ਗੱਲਬਾਤ ਕੀਤੀ ਹੋਵੇ ਕਿ ਮੈਨੂੰ ਆਹ ਪਰੇਸ਼ਾਨੀ ਕੋਈ, ਉਹ ਦੱਸਦਾ ਸੀ?
ਕਦੇ ਨਹੀਂ, ਉਹ ਸਾਡੇ ਨਾਲ ਕਦੇ ਗੱਲ ਨਹੀਂ ਸ਼ੇਅਰ ਕਰਦੇ ਸੀ।
ਸ਼ੇਅਰ ਨਹੀਂ ਕਰਦੇ ਸੀਗੇ?
ਨਹੀਂ।
ਅੱਛਾ, ਤੇ ਤੁਹਾਡਾ ਅਹ, ਤੁਸੀਂ ਕਹਿੰਦੇ ਕਾਫੀ ਸਾਥ ਵੀ ਤੁਹਾਡਾ ਦਿੰਦੇ ਰਹੇ ਘਰ ਫੈਮਿਲੀ ਦੇ ਵਿੱਚ?
ਬਹੁਤ ਜ਼ਿਆਦਾ।
ਅੱਛਾ ਜੀ।
ਹਾਂਜੀ, ਘਰ ਦਾ ਮੇਰਾ ਉਹ ਘਰ ਦਾ ਮੈਂਬਰ ਹੀ ਬਹੁਤ ਅੱਛਾ ਸੀ, ਕਿਉਂਕਿ ਅਸੀਂ ਉਹਨਾਂ ਦੇ ਥਰੂ ਅਸੀਂ ਘਰ ਸਾਡਾ ਚੱਲਦਾ ਸੀ।
ਠੀਕ ਹੈ।
ਉਹਨਾਂ ਦੇ ਉੱਤੇ ਅਸੀਂ ਹੈਗੇ ਸੀ ਕਿ ਇਹੀ ਸਾਨੂੰ ਪਾਲ ਰਹੇ ਆ।
ਅੱਛਾ, ਫੋਰਨ ਫੋਰਨ ਵੀ ਜਾਂਦੇ ਰਹੇ ਆ, ਬਾਹਰ ਵੀ ਜਾਂਦੇ ਰਹੇ ਆ ਜਾਂ ਲੋਕਲ ਹੀ ਰਹਿੰਦੇ ਸੀਗੇ ਪੰਜਾਬ 'ਚ?
ਜਾਂਦੇ ਸੀ ਉਹ ਬਾਹਰ ਵਗੈਰਾ ਘੁੰਮਣ ਫਿਰਨ ਜਾਂਦੇ ਸੀ। ਮੰਮਾ ਨੇ ਕਦੇ ਉਹਨਾਂ ਨੂੰ ਰੋਕਿਆ ਨਹੀਂ ਕਿਤੇ ਜਾਣ ਤੋਂ।
ਅੱਛਾ ਜੀ।
ਜਿੱਥੇ ਮਰਜ਼ੀ ਜਾਓ, ਆਪਣੇ ਬੱਚੇ 'ਤੇ ਭਰੋਸਾ ਹੁੰਦਾ ਹੀ ਆਪਣੇ ਮਾਵਾਂ ਨੂੰ।
ਹੂੰ। ਅੱਛਾ, ਸ਼ੱਕ ਕਿਸੇ ਤੇ ਨਹੀਂ ਗਾ।
ਸ਼ੱਕ ਕਿਸੇ 'ਤੇ ਨਹੀਂ।
ਜੀ ਸਰ, ਕੀ ਮਾਮਲਾ ਹੈ ਕਿ ਲਾਸ਼ ਮਿਲੀ ਸੀ?
ਕੱਲ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਮੌਸੂਲ ਹੋਈ ਸੀ ਕਿ ਇੱਕ ਗੱਡੀ ਜਿਹੜੀ ਹੈ ਇਹ ਅ, ਆਦੇਸ਼ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਪਾਰਕ ਕੀਤੀ ਹੋਈ ਹੈ ਤੇ ਇਹਦੇ ਵਿੱਚੋਂ ਜਿਹੜੀ ਹੈਗੀ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਸਮੈਲ ਆ ਰਹੀ ਹੈ। ਸੋ ਸਾਡੀ ਟੀਮ ਜਦੋਂ ਮੌਕੇ ਦੇ ਉੱਪਰ ਪਹੁੰਚੀ ਤਾਂ ਅ, ਪੜਤਾਲ ਕਰਨ ਤੇ ਪਾਇਆ ਗਿਆ ਕਿ ਗੱਡੀ ਦੇ ਵਿੱਚ ਪਿਛਲੀ ਸੀਟ ਦੇ ਉੱਪਰ ਇੱਕ ਡੈੱਡ ਬੋਡੀ ਪਈ ਹੋਈ ਸੀਗੀ, ਜੋ ਕਿ ਇੱਕ ਲੇਡੀ ਦੀ ਸੀਗੀ। ਫਸਟ ਜਿਹੜੀ ਸੀਗੀ ਲੇਡੀ ਦੀ ਜਿਹੜੀ ਪਛਾਣ ਨਹੀਂ ਹੋ ਸਕੀ ਸੀਗੀ, ਪਰ ਬਾਅਦ ਦੇ ਵਿੱਚ ਸਾਡੇ ਵੱਲੋਂ ਪੁਲਿਸ ਵੱਲੋਂ ਜਦੋਂ ਮੌਕਾ ਦੇ ਉੱਪਰ ਪੜਤਾਲ ਕੀਤੀ ਗਈ, ਗੱਡੀ ਦਾ ਨੰਬਰ ਤੇ ਹੋਰ ਜਿਹੜੇ ਐਂਗਲਸ ਤੋਂ ਜਾਂਚ ਕਰਨ ਤੋਂ ਇਹ ਪਾਇਆ ਗਿਆ ਕਿ ਇਹ ਲੜਕੀ ਦਾ ਨਾਮ ਕੰਚਨ ਕੁਮਾਰੀ ਏਲੀਅਸ ਕਮਲ ਕੌਰ, ਅ, ਪੁੱਤਰੀ ਬਰਸਾਤੀ ਲਾਲ, ਇਹ ਲక్ష్ਮਣ ਕਲੋਨੀ ਲੁਧਿਆਣਾ ਦੀ ਰਹਿਣ ਵਾਲੀ ਹੈ। ਇਹਦੀ ਏਜ ਕਰੀਬ ਤੀਹ ਸਾਲ ਦੇ ਕਰੀਬ ਹੈਗੀ ਹੈ। ਇਹ ਮਿਤੀ ਨੌਂ ਤਰੀਕ ਨੂੰ ਆਪਣੇ ਘਰ ਦੇ ਵਿੱਚੋਂ ਆਪਣੀ ਮਾਤਾ ਨੂੰ ਇਹ ਕਹਿ ਕੇ ਆਈ ਸੀ ਕਿ ਬਠਿੰਡੇ ਦੇ ਵਿੱਚ ਕਿਸੇ ਪ੍ਰੋਮੋਸ਼ਨ ਇਵੈਂਟ ਵਾਸਤੇ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਉਹਨਾਂ ਦੀ ਇਹਦੇ ਨਾਲ ਰਾਬਤਾ ਨਹੀਂ ਹੋਇਆ ਤੇ ਕੱਲ ਜਿਹੜੀ ਹੈਗੀ ਡੈੱਡ ਬੋਡੀ ਇਹਦੀ ਪਾਰਕਿੰਗ ਦੇ ਵਿੱਚੋਂ ਮਿਲੀ ਹੈ। ਸੋ ਪ੍ਰੀਲਿਮਿਨਰੀ ਜਿਹੜੀ ਹਾਲਾਤਾਂ ਤੋਂ ਇਹੀ ਲੱਗ ਰਿਹਾ ਕਿ ਜਿਹੜੇ ਹੈਗੀ ਕਿਸੇ ਅਹ, ਅਣਪਛਾਤੇ ਵਿਅਕਤੀ ਨੇ ਜਿਹੜਾ ਹੈਗਾ ਇਹਦਾ ਮਰਡਰ ਕਰਕੇ ਇਹ ਗੱਡੀ ਜਿਹੜੀ ਹੈਗੀ ਇੱਥੇ ਪਾਰਕ ਕਰਕੇ ਲਾਸ਼ ਨੂੰ ਡੰਪ ਕਰਕੇ ਆਦੇਸ਼ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਗੱਡੀ ਦਾ ਪਾਰਕ ਕਰਕੇ ਭੱਜ ਗਏ।
ਗੱਡੀ ਜਿਹੜੀ ਸੀ ਹੁਣ ਤੁਹਾਡੇ ਕੋਲ ਕਿਸ ਤਰ੍ਹਾਂ ਕਰ
ਇਹ ਜਿਹੜੀ ਹੈਗੀ ਹੈ ਸਾਡੀ ਟੀਮਸ ਵੱਲੋਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਸੰਪਰਕ ਕੀਤਾ ਗਿਆ। ਇਹਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਉੱਪਰ ਜਿਹੜੀ ਹੈਗੀ ਹੈ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਊਗੀ। ਅਹ ਸੋ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਅਸੀਂ ਕਲੀਅਰ ਕਰਦੇ ਹਾਂ ਕਿ ਜਿਹੜੇ ਅਹ, ਕੌਣ ਬੰਦਾ ਸੀਗਾ ਜਿਹੜੇ ਨੂੰ ਪਾਰਕ ਕਰਕੇ ਗਿਆ, ਕਿਸ ਦੀ ਇਹਦੀ ਮੌਤ ਦੀ ਵਜ੍ਹਾ ਕੀ ਸੀ, ਕਿਵੇਂ ਕੀਤਾ, ਸਾਰੇ ਜਿਹੜੇ ਕੌਣ ਕੌਣ ਪਿੱਛੇ ਸ਼ਾਮਲ ਨੇ, ਉਹ ਸਾਰੇ ਐਂਗਲਾਂ ਤੇ ਅਸੀਂ ਜਾਂਚ ਕਰ ਰਹੇ ਹਾਂ।
ਇੱਕ ਸੋਸ਼ਲ ਮੀਡੀਆ ਤੇ ਵੀ ਤੁਸੀਂ ਲੱਗੀ?
ਆਹ ਦੇਖੋ, ਉਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਸਰ, ਜੇ ਆਪਾਂ ਗੱਲ ਕੀਤੀ ਜਾਵੇ ਤਾਂ ਇੱਕ ਇਸ ਨੂੰ ਕਿਸੇ ਦੀ ਆਪਾਂ ਧਮਕੀ ਵੀ ਇਸ
ਦੇਖੋ, ਫਿਲਹਾਲ ਜਿਹੜੀ ਇਨਵੈਸਟੀਗੇਸ਼ਨ ਪ੍ਰੀਲਿਮਿਨਰੀ ਸਟੇਜ ਤੇ ਹੈ, ਅਹ ਅਸੀਂ ਇਹਦੇ ਪਰਿਵਾਰਕ ਮੈਂਬਰਾਂ ਨਾਲ ਕੰਟੈਕਟ ਕੀਤਾ ਹੈ। ਉਹਨਾਂ ਦੇ ਆਉਣ ਦੇ ਉੱਪਰ ਉਹਨਾਂ ਦੀ ਪੁੱਛ ਪੜਤਾਲ ਕੀਤੀ ਜਾਊਗੀ ਕਿ ਕਿਸ ਤਰ੍ਹਾਂ ਦੀ ਜੇਕਰ ਕੋਈ ਸ਼ੱਕ ਜਤਾਉਂਦੇ ਆ ਤਾਂ ਉਸ ਮੁਤਾਬਕ ਜਿਹੜੀ ਹੈਗੀ ਹੈ ਤਫਤੀਸ਼ ਕੀਤੀ ਜਾਊਗੀ।
ਸਰ, ਬੋਡੀ ਤੁਸੀਂ ਮਰਡਰ ਦੀ ਗੱਲ ਕੀਤੀ ਹੈ, ਮਰਡਰ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਬੋਡੀ ਦੇ? ਕੋਈ ਅਹ, ਨੇ ਨਸ਼ਾ ਵਗੈਰਾ?
ਨਹੀਂ, ਫਿਲਹਾਲ ਨਸ਼ੇ ਵਾਲੀ ਜਿਹੜੀ ਕੋਈ ਗੱਲ ਸਾਹਮਣੇ ਨਹੀਂ ਆਈ, ਅਹ ਕਿਉਂਕਿ ਜਿਹੜੀ ਡੈੱਡ ਬੋਡੀ ਉਹਦਾ ਮਿਲਣ ਜਿਹੜੀ ਡੀਕੰਪੋਜ਼ਡ ਕੰਡੀਸ਼ਨ ਦੇ ਵਿੱਚ ਸੀਗੀ।
ਕੋਈ ਨਿਸ਼ਾਨ?
ਸੋ ਮੋਸਟ ਪ੍ਰੋਬਬਲੀ ਜਿਹੜੀ ਇਦਾਂ ਦੀ ਕੰਡੀਸ਼ਨ ਦੇ ਵਿੱਚ ਡੈੱਡ ਬੋਡੀਜ਼ ਮਿਲਦੀਆਂ ਨੇ, ਮੋਸਟਲੀ ਮਰਡਰਸ ਹੁੰਦੇ ਆ, ਕਿਉਂਕਿ ਲ- ਪਿਛਲੀ ਸੀਟ ਦੇ ਉੱਪਰ ਡੈੱਡ ਬੋਡੀ ਪਈ ਸੀਗੀ ਤੇ ਕੋਈ ਬੰਦਾ ਜਿਹੜਾ ਹੈਗਾ ਡੈਫੀਨਿਟਲੀ ਗੱਡੀ ਨੂੰ ਇੱਥੇ ਪਾਰਕ ਕਰਕੇ ਵੀ ਗਿਆ, ਜਿਹੜਾ ਜਦੋਂ ਡੈੱਡ ਬੋਡੀ ਗੱਡੀ ਦੇ ਵਿੱਚ ਸੀ, ਕਿਤੋਂ ਚੱਕ ਕੇ ਵੀ ਲੈ ਕੇ ਆਇਆ।
ਜਿਹੜੀ ਗੱਡੀ ਸੀਗੀ ਉਹ ਕਿਸ ਦੇ ਨਾਂ ਤੇ ਸੀ?
ਗੱਡੀ ਜਿਹੜੀ ਹੈਗੀ ਇਹਦੇ ਪਰਿਵਾਰਕ ਮੈਂਬਰ ਦੇ, ਇਹਦੇ ਲੜਕੀ ਦੇ ਨਾਮ ਦੇ ਉੱਪਰ ਹੀ ਹੈ।
ਕੋਈ ਸੀਸੀਟੀਵੀ ਦੇ ਫੋਟੋ ਸਾਹਮਣੇ ਆਈ ਹੈ ਵੀ ਜਦੋਂ ਗੱਡੀ ਆਈ ਹੈ?
ਅਸੀਂ ਦੇਖੋ ਸਾਰੇ ਐਂਗਲਾਂ ਦੀ ਜਾਂਚ ਕਰ ਰਹੇ ਹਾਂ। ਫਿਲਹਾਲ ਜਿਹੜੀ ਪ੍ਰੀਲਿਮਿਨਰੀ ਸਟੇਜ ਦੇ ਉੱਪਰ ਜਿਹੜੇ ਮੌਤ ਦੀ ਵਜ੍ਹਾ ਕੀ ਸੀ, ਕਿਸ ਨੇ ਕੀਤਾ, ਕਿਉਂ ਕੀਤਾ, ਕਿਵੇਂ ਕੀਤਾ, ਇਹ ਸਾਰੇ ਐਂਗਲਾਂ ਦੀ ਅਸੀਂ ਜਾਂਚ ਕਰ ਰਹੇ ਹਾਂ। ਤਫਤੀਸ਼ ਮੁਕੰਮਲ ਹੋਣ ਤੋਂ ਉਹਦੇ ਬਾਰੇ ਮੁਕੰਮਲ ਜਾਣਕਾਰੀ ਆਪ ਜੀ ਨਾਲ ਸਾਂਝੀ ਕੀਤੀ ਜਾਵੇਗੀ।
ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਜਨ ਸੇਵਾ ਵਲੰਟੀਅਰ ਆ। ਸਾਨੂੰ ਐਮਰਜੈਂਸੀ ਨੰਬਰ ਅਠਾਨਵੇਂ ਇੱਕ ਸੌ ਚਾਲੀ ਚੁਹੱਤਰ ਜ਼ੀਰੋ ਚੁਹੱਤਰ ਤੇ ਕਾਲ ਆਈ ਸੀ ਕਿ ਬਠਿੰਡਾ ਬਰਨਾਲਾ ਰੋਡ ਉੱਚੋ ਦੇਸ਼ ਹਸਪਤਾਲ ਦੇ ਵਿੱਚ ਪਾਰਕਿੰਗ ਪਾਰਕਿੰਗ ਦੇ ਵਿੱਚ ਇੱਕ ਕਾਰ ਖੜੀ ਹੈ, ਜਿਹਦੇ ਵਿੱਚ ਕਾਫੀ ਮੁਸ਼ਕ ਮਾਰ ਰਹੀ ਹੈ। ਜਦ ਸਹਾਰਾ ਜਨ ਸੇਵਾ ਐਂਬੂਲੈਂਸ ਨੇ ਮੌਕੇ ਤੇ ਆ ਕੇ ਦੇਖਿਆ, ਜਿਹੜੀ ਕਿ ਕਾਰ ਸੀਗੀ ਈਓਨ, ਜਿਹਦਾ ਈਓਨ ਕਾਰ ਸੀਗੀ, ਉਹਦੇ ਵਿੱਚ ਡੈੱਡ ਬੋਡੀ ਸੀਗੀ, ਜਿਹੜਾ ਕਿ ਉਹ ਸਹਾਰਾ ਟੀਮ ਮੌਕੇ ਤੇ ਆ ਕੇ ਦੇਖਿਆ, ਜਿਹੜੀ ਕੋਈ ਡੈੱਡ ਬੋਡੀ ਕਾਫੀ ਦਿਨ ਪੁਰਾਣੀ ਸੀਗੀ ਤੇ ਖਰਾਬ ਹੋਈ ਪਈ ਸੀਗੀ। ਪੁਲਿਸ ਵੱਖ-ਵੱਖ ਐਂਗਲਾਂ ਤੇ ਜਾਂਚ ਪੜਤਾਲ ਕਰ ਰਹੀ ਆ। ਕਾਰ ਨੂੰ ਲੌਕ ਲੱਗਿਆ ਹੋਇਆ ਸੀਗਾ, ਜਿਹਨੇ ਸਹਾਰਾ ਟੀਮ ਨੇ ਕਾਰ ਨੂੰ ਲੌਕ ਨੂੰ ਖੋਲ੍ਹਿਆ ਤੇ ਪੁਲਿਸ ਮੌਕੇ ਤੇ ਆ ਗਈ ਆਪ, ਬਾਕੀ ਆਪਣੀ ਬਣਦੀ ਕਾਰਵਾਈ ਕਰ ਰਹੀ ਆ ਸਰ ਜਿਹੜੀ ਹੈਗੀ ਆ, ਤੇ S P city, D S P city two ਤੇ ਸੀ ਆਈ ਟੂ ਮੌਕੇ ਤੇ ਆਈਆਂ ਹੋਈਆਂ ਟੀਮਾਂ, ਬਾਕੀ ਵੱਖ-ਵੱਖ ਐਂਗਲਾਂ ਤੋਂ ਜਾਂਚ ਪੜਤਾਲ ਕਰ ਰਹੀ ਆ। ਇਹ ਲੇਡੀਜ਼ ਦੇ ਕੋਲੋਂ ਇੱਕ ਪਰਸ ਤੇ ਇੱਕ ਬੈਗ ਮਿਲਿਆ ਗਾ, ਜਿਹਦੇ ਵਿੱਚ ਕੋਈ ਵੀ ਦਸਤਾਵੇਜ਼ ਨਹੀਂ ਮਿਲੇ। ਫਿਰ ਵੀ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ ਵੱਖ-ਵੱਖ ਐਂਗਲਾਂ ਤੋਂ।
ਅ, ਹਾਂ, ਕੀ ਨਾਮ ਹੈ ਵੀਰੇ?
ਮੇਰਾ ਮਨਜੋਤ ਸਿੰਘ ਆ ਜੀ।
ਅੱਛਾ, ਉਹ ਇੱਕ ਕਮਲ ਕੌਰ ਕੰਚਨ ਨਾਂ ਦੀ ਇੱਕ ਲੇਡੀ ਹੈ ਕੋਈ, ਉਹ ਕਾਫੀ ਮਸ਼ਹੂਰ ਸੀ ਸੋਸ਼ਲ ਮੀਡੀਆ ਤੇ ਤੇ ਤੁਹਾਡੇ ਮਹੱਲੇ ਦੀ ਹੈ?
ਹਾਂਜੀ ਹਾਂਜੀ, ਸਾਡੇ ਮੁਹੱਲੇ ਦੀ ਆਈ ਹੈ ਤਾਂ ਮਤਲਬ ਕਿ ਸੁਭਾਅ ਤਾਂ ਵਧੀਆ ਸੀਗਾ ਉਹਨਾਂ ਦਾ ਅਤੇ ਮਤਲਬ ਕਿ ਗਲੀ 'ਚ ਸਾਰਿਆਂ ਨਾਲ ਵਧੀਆ ਬੋਲਦੇ ਸੀਗੇ, ਮਤਲਬ ਕਿ ਬੋਲ ਚਾਲ ਤਾਂ ਘੱਟ ਹੀ ਸੀਗੀ ਅਤੇ ਆਉਂਦੇ ਗਏ ਨੂੰ ਮਤਲਬ ਕਿ ਹੱਸ ਕੇ ਬੋਲਣਾ ਉਹਨਾਂ ਨੇ ਮਿਲਣਾ।
ਹਾਂ ਹਾਂ ਹਾਂ
ਅਤੇ ਹੁਣ ਪਤਾ ਨਹੀਂ ਅਚਾਨਕ ਕੀ ਗੱਲਬਾਤ ਹੋ ਗਈ ਉਹਨਾਂ ਨਾਲ।
ਅੱਛਾ ਜੀ।
ਅਤੇ ਸਵੇਰੇ ਹੀ ਖਬਰ ਦੇਖੀ ਅਸੀਂ ਵੀ ਬਠਿੰਡੇ ਯੂਨੀਵਰਸਿਟੀ ਦੇ ਵਿੱਚ ਉਹਨਾਂ ਦੀ ਡੈੱਡ ਬੋਡੀ ਮਿਲੀ ਗੱਡੀ ਦੇ ਵਿੱਚੋਂ।
ਹਾਂਜੀ ਹਾਂਜੀ।
ਹੁਣ ਪਤਾ ਨਹੀਂ ਕਿਸੇ ਨਾਲ ਕੀ ਲਾਗ ਡਾਟ ਸੀਗੀ, ਕੀ ਚੱਕਰ ਸੀਗਾ। ਅਤੇ ਇੱਥੇ ਤਾਂ ਸ਼ੁਰੂ ਤੋਂ ਹੀ, ਜਦੋਂ ਅਸੀਂ ਮਤਲਬ ਕਿ ਸਾਨੂੰ ਵੀਹ ਕੁ ਸਾਲ ਹੋ ਗਏ ਇੱਥੇ ਰਹਿੰਦੇ, ਅਤੇ ਉਸ ਤੋਂ ਪਹਿਲਾਂ ਦਾ ਹੀ ਇਹਨਾਂ ਦਾ ਘਰ ਉਰੇ ਆ।
ਅੱਛਾ, ਕਿੰਨੀ ਚਿਰ ਤੋਂ ਰਹਿ ਰਹੇ, ਕੁਛ ਆਈਡੀਆ ਹੈ? ਅੱਛਾ ਜੀ। ਅੱਛਾ ਜੀ।
ਸਾਨੂੰ ਤਾਂ ਵੀਹ ਸਾਲ ਹੋ ਗਏ ਇੱਥੇ ਰਹਿੰਦੇ, ਵੀਹ ਸਾਲ ਤੋਂ ਪਹਿਲਾਂ ਦਾ ਹੀ ਇਹਨਾਂ ਦਾ ਘਰ ਉਰੇ, ਇੱਥੇ ਹੀ ਜੰਮੇ ਪਲੇ ਆ।
ਠੀਕ ਠੀਕ
ਅਤੇ ਡੈਡੀ ਇਹਨਾਂ ਦੇ ਮਤਲਬ ਕਿ ਐਕਸਪਾਇਰ ਹੋ ਗਏ ਹੋਏ ਆ, ਉਹਨਾਂ ਨੂੰ ਵੀ ਹੋ ਗਏ ਮੇਰੇ ਖਿਆਲ ਨਾਲ ਸੱਤ ਅੱਠ ਸਾਲ ਹੋ ਗਏ ਹੋਣੇ, ਨੌ ਸਾਲ।
ਹਾਂ ਹਾਂ। ਠੀਕ ਹੈ।
ਉਹਨਾਂ ਦੀ ਵੀ ਤਬੀਅਤ ਖਰਾਬ ਰਹਿੰਦੀ ਸੀਗੀ, ਬੈੱਡ 'ਤੇ ਹੀ ਸੀਗੇ।
ਠੀਕ ਹੈ।
ਹਾਂਜੀ।
ਠੀਕ।